ਮੈਂ ਮੰਗਤ ਮਸੀਹ ਥੇ ਟਿੱਕਾ ਕੈਥੋਲਿਕ ਚਰਚ ਸੋਲ ਦਾ ਕੈਸ਼ੀਅਰ ਹਾਂ ਜੀ ਪਿਛਲੇ 3 ਸਾਲਾਂ ਤੋਂ ਸਾਡੇ ਰਾਜਪਦਰੀ ਕੋਈ ਵੀ 크ਿਸਮਸ ਦਾ ਦਿਹਾੜਾ ਨਹੀਂ ਮਨਾਇਆ ਜਾ ਰਿਹਾ ਜਦ ਕਿ ਪਹਿਲੀਆਂ ਸਰਕਾਰਾਂ ਜੋ ਸੀ ਉਹਨਾਂ ਨੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਅਕਾਲੀ ਦੀ ਅਕਾਲੀ ਦਲ ਦੀ ਸਰਕਾਰ ਹੋਵੇ ਉਹਨਾਂ ਸਾਰੀਆਂ ਸਰਕਾਰਾਂ ਨੇ ਰਾਜਪਦਰੀ ਤੌਰ ਤੇ 크ਿਸਮਸ ਮਨਾਇਆ ਹਰ ਸਾਲ ਬਟ ਇਹ ਸਰਕਾਰ ਜੋ ਹੈ ਇਸ ਨੇ ਸਾਡੀ ਕੋਈ ਸਾਰ ਨਹੀਂ ਲਈ ਮਸੀਹ ਭਾਈਚਾਰੇ ਦੀ ਕੋਈ ਸਾਰ ਨਹੀਂ ਲਈ ਤੇ ਇਸ ਕਰਕੇ ਸਾਰੇ ਖਾਸ ਕਰਕੇ ਅਰਦਾਸਪੁਰ ਦੇ ਮਸੀਹ ਭਾਈਚਾਰੇ ਜਿੰਨਾ ਵੀ ਆ ਇਹਨਾਂ ਵਿੱਚ ਕਾਫੀ ਰੋਸ ਆ ਤੇ ਮੈਂ ਤੇ ਇਹੀ ਕਵਾਂਗਾ ਕਿ ਇਸ ਸਰਕਾਰ ਦੇ ਕਿਸੇ ਵੀ ਨਮਾਇਦੇ ਨੂੰ ਨਾ ਬੁਲਾਇਆ ਜਾਵੇ ਦੇਖੋ ਜੀ ਸਾਨੂੰ ਕੀ ਲੋੜ ਆ ਇਹ ਤੇ ਉਹਨਾਂ ਨੂੰ ਪਤਾ ਆ ਨਾ ਪਹਿਲੀਆਂ ਸਰਕਾਰਾਂ ਜੋ ਸੀ ਉਹ ਕਿਹੜੀ ਉਹਨਾਂ ਨੂੰ ਕਿਹੜਾ ਹੀ ਇਨਵਿਟੇਸ਼ਨ ਦਿੰਦੇ ਰਹੇ ਆ ਇਹਨਾਂ ਨੂੰ ਆਪ ਚਾਹੀਦਾ ਆ ਕਿ ਸਾਡੇ ਨਾਲ ਸੰਪਰਕ ਕਰਨ ਪਈ ਅਸੀਂ ਰਾਜਪੱਤਰ ਤੌਰ ਤੇ ਆਪਾਂ ਕਿਸਨੂੰ ਸਿ ਮਨਾਈਏ ਤੇ ਸਾਨੂੰ ਕੋਈ ਜ਼ਰੂਰਤ ਨਹੀਂ ਆ ਜੀ ਇਹ ਸਰਕਾਰ ਤਾਂ ਕਦੀ ਕੋਈ ਸਾਰ ਨਹੀਂ ਲੈਂਦੀ ਸਾਡੀ ਇੱਕ ਬੇਨਤੀ ਕਰਨਾ ਸਾਰੇ ਪੰਜਾਬੀਆਂ ਨੂੰ ਜਿੰਨੇ ਪੰਜਾਬ ਦੇ ਚ ਵਸਦੇ ਸਾਈ ਭਾਈ ਚਾਰੇ ਦੇ ਲੋਕ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਬਾਅਦ ਇਹ ਲਗਾਤਾਰ ਤੀਜਾ ਵੱਡਾ ਦੇਣਾ ਜਿਸ ਵੱਡੇ ਦਿਨ ਨੂੰ ਪਿਛਲੀਆਂ ਸਾਰੀਆਂ ਸਰਕਾਰਾਂ ਰਾਜ ਪਦਰੀ ਤੌਰ ਤੇ ਮਨਾਉਂਦੀਆਂ ਰਹੀਆਂ ਨੇ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਆਪਣੀ ਪੂਰੀ ਕੈਬਨਿਟ ਨੂੰ ਨਾਲ ਲੈ ਕੇ ਤੇ ਈਸਾਈ ਭਾਈਚਾਰੇ ਨੂੰ ਖੁਸ਼ੀ ਦੇ ਦਿਹਾੜੇ ਵਧਾਈਆਂ ਦੇਣ ਦੇ ਲਈ ਆਉਂਦੇ ਰਹੇ ਨੇ ਪਰ ਇਸ ਸਾਲ ਫੇਰ ਤੇ ਲਾਸਟ ਜਿਹੜੇ 2 ਸਾਲ ਲੰਘ ਕੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹ ਇੱਕ ਵਾਰ ਵੀ ਜਿਹੜਾ ਵੱਡਾ ਦਿਨ ਆ ਉਹਨੂੰ ਰਾਜਪਦਰੀ ਤੌਰ ਤੇ ਨਹੀਂ ਮਨਾਇਆ ਜਿਸ ਦੇ ਨਾਲ ਪੰਜਾਬ ਦੇ ਵਿੱਚ ਵਸਦੇ ਖਾਸ ਕਰਕੇ ਗੁਰਦਾਸਪੁਰ ਜਿਹੜਾ ਕ੍ਰਿਸਚੀਅਨਸ ਦਾ ਹੱਬਾ ਉਹਨਾਂ ਦੇ ਵਿੱਚ ਬੜਾ ਵੱਡਾ ਰੋਸ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਈਸਾਈ ਭਾਈਚਾਰੇ ਨੂੰ ਬਿਲਕੁਲ ਵੀ ਆਪਣਾ ਨਹੀਂ ਸਮਝਦੀ ਅਸੀਂ ਤਾਂ ਈਸਾਈ ਭਾਈਚਾਰੇ ਦੇ ਲੋਕ ਇੱਕ ਹੀ ਹਿਥਾਰ ਸਾਰਾ ਸਾਲ ਦੇ ਵਿੱਚ ਮਨਾਉਂਦੇ ਆ 크ਿਸਮਸ ਜੋ ਕਿ ਪ੍ਰਭੂ ਯਸ਼ੂ ਦਾ ਜਨਮ ਦਿਹਾੜਾ ਹੈ ਪਰ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਦਿਨ ਜਿਹੜਾ ਰਾਜਪਤਰੀ ਸਮਾਗਮ ਇਸ ਸਾਲ ਵੀ ਨਾ ਕਰਵਾ ਕੇ ਸਾਡੇ ਨਾਲ ਇੱਕ ਵੱਡਾ ਧੋਖਾ ਕੀਤਾ ਗਿਆ ਵਾ ਤੇ ਮੈਂ ਸਮੂਚੇ ਪੰਜਾਬੀਆਂ ਨੂੰ ਜਿਹੜੇ ਸਾਡੇ ਸਾਈ ਭਾਈਚਾਰੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਜਾਂ ਉਹਦੇ ਅਮਲੇ ਨੇ ਜਾਂ ਮੁੱਖ ਮੰਤਰੀ ਨੇ ਇਹਨਾਂ ਨੂੰ ਕਿਸੇ ਨੂੰ ਵੀ ਇਹਨਾਂ ਵੱਡੇ ਦਿਨ ਦੇ ਜਿਹੜੇ ਜਿੰਨੇ ਵੀ ਸਮਾਗਮ ਹੋ ਰਹੇ ਨੇ ਜਾਂ ਚਰਚ ਦੇ ਵਿੱਚ ਕਿਸੇ ਨੂੰ ਵੀ ਇਹਨਾਂ ਦੇ ਵਿੱਚ ਨਾ ਵੜਨ ਦਿੱਤਾ ਜਾਏ ਤਾਂ ਕਿ ਜਿਹੜਾ ਇਹਨਾਂ ਨੂੰ ਪਤਾ ਲੱਗੇ ਕਿ ਸਾਈ ਭਾਈਚਾਰੇ ਦੇ ਵਿੱਚ ਰੋਸ ਆ